ਗਾਣੀ ਇੱਕ ਵਾਰ ਨਾ ਕੀ ਹੋਇਆ, ਮੈਂ ਨਿਆਣਾ ਸੀਗਾ, ਮੈਂ ਹੋਊਂਗਾ ਉਦੋਂ ਛੇਵੀਂ ਸੱਤਵੀਂ ਕਲਾਸ 'ਚ ਹੋਊਂਗਾ, ਸੱਤਵੀਂ 'ਚ ਤਾਂ ਹੋਊਂਗਾ। ਮੈਂ ਟੋਕਾ ਕਰਨ ਲੱਗ ਗਿਆ ਆਪਣੇ, ਟੋਕਾ ਕਰਨ ਲੱਗ ਗਿਆ, ਕਿਤੇ ਇੰਜਣ ਨੂੰ ਪਤਾ ਨਹੀਂ ਕੀ ਹੋ ਗਿਆ ਕੁਦਰਤੀ ਭੈਣ ਦਾ ਯਾਰ। ਇੰਜਣ ਭਾਈ ਮੈਂ ਰੁੱਗ ਧਰ ਦਿਆ ਕਰਾਂ, ਹਰ ਹਰ ਕਹਿ ਕੇ ਰੁੱਗ ਲੰਘਾ ਦਿਆ ਕਰਾਂ। ਉਦੋਂ ਪਾਪਾ ਘਰੇ ਨਹੀਂ ਸੀ, ਕੁਦਰਤੀ ਬੀਬੀ ਘਰੇ ਸੀ। ਮੈਂ ਬੀਬੀ ਨੂੰ ਆਖਿਆ, ਮੈਂ ਉਹ ਰਸੋਈ 'ਚ ਬੈਠੀ ਸੀ, ਮੈਂ ਆਖਿਆ ਬੀਬੀ ਇੰਜਣ ਭੱਜ ਲਿਆ ਆਪਣਾ। ਮੈਨੂੰ ਕਹਿੰਦੀ ਪੁੱਤ ਤੂੰ ਰਸੋਈ 'ਚ ਵੜ ਜਾ, ਕੋਈ ਨਾ ਮੈਂ ਇਸ ਤੋਂ ਕਰਾ ਦੂੰ ਬੰਦ ਆਪੇ। ਚੱਲ ਕੁਦਰਤੀ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੋਊਗਾ, ਗਰਮੀਆਂ ਦਾ ਟਾਈਮ ਸੀ, ਕੋਈ ਭਾਈ ਘਰੇ ਨਾ ਮਿਲਿਆ। ਇੰਜਣ ਭੈਣ ਦਾ ਯਾਰ ਸੱਤਣੇ ਚੜ੍ਹੀ ਜਾਵੇ ਤਾਂ ਜਿਉਂ ਜਿਉਂ ਨਾਲ ਰਸੋਈ ਦੇ ਨਾਲ ਲੱਗਮੀ ਉਹ ਫਿੱਟ ਕੀਤਾ ਹੈ। ਕੱਲੀ ਮਸ਼ੀਨ ਤੇ ਇੰਜਣ ਐਂ ਚੱਲਣ ਦੋਏ ਚੀਜ਼ਾਂ ਦੇ ਲੈ। ਇੰਜਣ ਨੂੰ ਪਤਾ ਨਹੀਂ ਕੀ ਹੋ ਗਿਆ, ਆਪੀ ਦੋ ਤਿੰਨ ਕੁ ਮਿੰਟ ਚੱਲ ਕੇ ਆਪੀ ਬੰਦ ਹੋ ਗਿਆ। ਇਹ ਤਾਂ ਘਰੇ ਦੀ ਗੱਲ ਦੱਸਦਾ ਤੈਨੂੰ ਮੈਂ। ਉਦੋਂ ਬਾਅਦ ਇੱਕ ਪਹਿਲਾਂ ਆਪਾਂ ਇੰਜਣਾਂ ਤੇ ਵਾਹਣ ਲੈਂਦੇ ਹੁੰਦੇ ਤੇ ਠੇਕੇ ਤੇ, ਉੱਥੇ ਆਪਾਂ ਨੂੰ ਜ- ਆਪਣੇ ਜਗਵੀਰ ਦੇ ਪਾਪੇ ਨੇ ਦੋ ਵੀਲਾਂ ਵਾਲਾ ਇੰਜਣ ਦਵਾਤਾ ਉਰੋਂ ਪਿੰਡੋਂ ਆਪਣੇ। ਮੈਂ ਤਾਂ ਪਹਿਲਾਂ ਹੀ ਕਿਹਾ ਪਾਪੇ ਨੂੰ, ਮੈਂ ਇੰਜਣ ਨਵਾਂ ਲੈ ਲੈਣੇ ਆਪਾਂ, ਵੀ ਪੁਰਾਣਾ ਕਾਹਨੂੰ ਆਪਾਂ। ਕਹਿੰਦਾ ਨਹੀਂ ਚੱਲ ਇਹ ਹੁਣ ਉਹ ਜਗਵੀਰ ਦਾ ਪਾਪਾ ਕਹਿੰਦਾ ਵੀ ਚੱਲ ਨਵਾਂ ਨਾ ਲਓ ਤੁਸੀਂ, ਵੀ ਅਹ ਇਸੇ ਤੇ ਕੰਮ ਕਰਾ ਕੇ ਚਲਾ ਲਓ। ਚੱਲ ਗਾ ਨਹੀਂ ਅੱਗੇ ਨਾ ਕੀ ਕਰਦੇ ਤੇ ਖੇਤ ਪੱਟੇ ਦੇ ਉੱਤੇ ਜਿਹੜਾ ਉੱਤੇ ਛਾਪੜ ਦੇ ਪਟਾ ਚੱਲਦਾ ਸੀ, ਉੱਤੇ ਉਹਦੇ ਮੰਜਾ ਧਰ ਕੇ ਪੱਲੀ ਪਾ ਦਿੰਦੇ ਸੀ ਤੇਲ ਪੈਣ ਤੋਂ। ਕਈ ਦਿਨਾਂ ਬਾਅਦ ਇਹ ਕਣੀਆਂ ਜਿਹੀਆਂ ਪੈ ਕੇ ਹਟੀਆਂ, ਜਦੋਂ ਰੱਬ ਨਿੱਖਰ ਨੁੱਖਰ ਗਿਆ। ਕਈ ਦਿਨਾਂ ਬਾਅਦ ਮੈਂ ਜਾ ਕੇ ਇਹ ਲਾ ਕੇ ਸਮਾਨ ਉਹਦਾ, ਪੱਲੀ ਪੁੱਲੀ ਉੱਤੇ ਹੈ ਨਹੀਂ ਦੀ ਪਾਈ ਸੀ, ਤੇਲ ਤੀ ਮਾੜੀ ਮਾੜੀ ਪੱਟੇ ਤੇ ਪਈ। ਮੈਂ ਚਲਾਤਾ ਐਵੇਂ ਜੁੱਕਰੀ ਜਾ ਕੇ, ਚਲਾ ਕੇ ਮੈਂ ਪੰਜ ਕਿੱਲਿਆਂ ਦੀ ਵਾਹੀ ਦੂਰ ਜਾ ਗਿਆ, ਉਰਾਂ ਆਪਣੇ ਪੱਪੂ ਦੀ ਮੋਟਰ ਕੋਲੇ ਸੜਕ ਤੇ ਆ ਕੇ ਖੜ ਗਿਆ। ਉੱਥੇ ਬਈ ਇੰਜਣ ਦਾ ਭੈਣ ਦਾ ਯਾਰ ਕਿਤੇ ਪਟਾ ਲੈ ਗਿਆ ਗਾ ਨਹੀਂ ਉਤਲਾ ਉਤਲਾ ਪਟਾ ਲੈ ਗਿਆ, ਦੋ ਵੀਲਾਂ ਵਾਲਾ ਇੰਜਣ ਐਂ ਕਰ ਕਰ ਉਹ ਜਦੋਂ ਮੈਂ ਲਵੇ ਆਇਆ, ਕੂਈ ਦੇ ਲਵੇ ਲੱਗਿਆ ਪਿਆ, ਕੂਈ 'ਚ ਡਿੱਗਣ ਨੂੰ ਤਿਆਰ ਹੋਇਆ ਬੈਠਾ, ਤਿਆਰ ਹੋਇਆ ਪਿਆ ਲਵੇ ਕੂਈ ਦੇ ਡਿੱਗਣ ਨੂੰ ਵਿੱਚ। ਮੈਂ ਕਹਿੰਦੀ ਦੇਖ ਕੇ ਡਰ ਗਿਆ ਵੀ ਵਿੱਚ ਡਿੱਗੂਗਾ ਹੁਣ ਇਹ। ਮੈਂ ਫੇਰ ਮਗਰ ਹੋ ਕੇ ਖੜ ਗਿਆ, ਬਹੁਤ ਐਂ ਬੁੜਕੇ ਇੰਜਣ, ਬੋਰੀਆਂ ਬਾਰੀਆਂ ਹਿੱਲ ਗਈਆਂ, ਕੀਲੇ ਕੂਲੇ ਹਿੱਲ ਗਏ। ਗੱਲ ਜਾਣੀ ਵਿੱਚ ਤਾਂ ਨਾ ਡਿੱਗਿਆ ਉਹ। ਜਦੋਂ ਇੱਕ ਉੱਥੇ ਕਿੱਕਰ ਜੀ ਸੀਗੀ, ਮੈਂ ਕਿੱਕਰ ਦੇ ਉੱਲੇ ਖੜਾ ਰਿਹਾ, ਮੇਰਾ ਮੇਰਾ ਸਾਲਾ ਹੀਆਂ ਪਵੇ ਨਾ ਜਾ ਕੇ ਬੰਦ ਕਰ ਦਿੰਦਾ। ਡਰ ਗਿਆ ਮੈਂ ਵੀ, ਮੈਂ ਨਿਆਣਾ ਹੀ ਸੀਗਾ ਵੀ।
ਉਹਦਾ ਜਿਹੜਾ ਮੂਹਰੇ ਪਟਾ ਚੱਲਦਾ ਹੁੰਦਾ ਹੈਗਾ ਛੋਟਾ, ਉਹ ਫਸ ਗਿਆ ਹੈਗਾ ਨਹੀਂ ਕੁਦਰਤੀ ਉਹਦੀ ਪੁਲੀ 'ਚ, ਪੁਲੀ 'ਚ ਫਸ ਗਿਆ, ਰੇਤਾ ਲੱਗ ਗਿਆ ਭੈਣ ਦਾ ਯਾਰ ਪੰਦਰਾਂ ਪੰਦਰਾਂ ਫੁੱਟ ਚੱਕਣ ਥੱਲੋਂ ਮਿੱਟੀ, ਤਾਹਾਂ ਤਾਹਾਂ ਨੂੰ ਮਾਰਿਆ ਕਰੇ ਮਿੱਟੀ, ਜਿਵੇਂ ਬਾਹਰ ਆਪਣੇ ਨਾਰ ਬੰਬ ਚੱਲਦਾ ਹੁੰਦਾ। ਭਾਈ ਮੈਂ ਮੈਂ ਹੋਰ ਡਰ ਗਿਆ। ਚੱਲ ਭਾਈ ਉਹ ਪਟਾ ਵੱਜਦਾ ਵੱਜਦਾ ਨਾ ਥੋੜ੍ਹਾ ਜਿਹਾ ਸਲੋ ਹੋ ਗਿਆ, ਸਲੋ ਹੋ ਗਿਆ, ਮਹਾਂ ਲੈ ਮਾੜਾ ਜਿਹਾ ਸਲੋ ਹੋ ਗਿਆ, ਲੋਡ ਪੈ ਗਿਆ ਇੰਜਨ ਤੇ। ਜਾ ਕੇ ਮੈਂ ਤਾਂ ਉਹਦੀ ਲੱਤ ਜੀ ਚੱਕਤੀ ਤਾਂ ਉਹ ਫੜ ਕੇ ਹੀ ਰੱਖਣਾ ਪੈਂਦਾ ਸੀ ਘੁੱਗੀ ਜੀ ਤਾਂ ਕਰਕੇ ਆਪੀ ਮਗਰੋਂ ਬੰਦ ਹੋ ਜਾਣਾ। ਚੱਲ ਭਈ ਉਦੋਂ ਬਾਅਦ ਪਾਪਾ ਗਿਆ ਮੈਂ ਉੱਥੇ ਮੇਰੇ ਕੋਲੇ ਰੋਟੀ ਲੈ ਕੇ, ਮੈਨੂੰ ਕਹਿੰਦਾ ਇੰਜਣ ਬੰਦ ਚਲਾਇਆ ਨਹੀਂ ਹੈਗਾ। ਮੈਂ ਇੰਜਣ ਦਾ ਭੈਣ ਦਾ ਯਾਰ ਚਲਾਇਆ ਤੀ, ਇਹ ਐਂ ਚਲਾਉਣ ਵਾਲਾ ਨਹੀਂ ਹੈਗਾ ਸੁਣਨਾ, ਮੈਂ ਇਹਦਾ ਕੋਲੇ ਬੈਠ ਕੇ ਚਲਾਉਣ ਵਾਲਾ। ਭਈ ਇਹ ਮੈਨੂੰ ਕਹਿੰਦਾ ਕੋਈ ਨਾ ਇੰਜਣ ਦਾ ਕੀ ਹਿੱਲ ਜੂਗਾ। ਇਹਨੇ ਪਤਾ ਨਹੀਂ ਅੰਦਰ ਕੋਠੇ 'ਚ ਵੜ ਕੇ ਕੀ ਕਰਿਆ, ਪਾਣੀ ਪੂਣੀ ਜਿਹਾ ਪੀ ਕੇ ਆ ਕੇ ਕਣ ਘੜ ਲਕੀਲੇ ਗਾਣੀ ਕੁਹਾੜੀ ਨਾਲ। ਮੈਨੂੰ ਕਹਿੰਦਾ ਦੀ ਭੈਣ ਦੀ ਲੰਨ ਹਿੱਲਦੇ ਦੀ ਅੱਜ ਤੋਂ ਬਾਅਦ ਮੁੜ ਕੇ ਹਿੱਲ ਕੇ ਦਿਖਾਵੇ। ਇਹਨੇ ਗਾਣੀ ਗੱਡ ਤੇ ਕੀਲੇ ਕੂਲੇ ਉਹਦੇ ਆਲੇ ਦੁਆਲੇ ਵਿੱਚ ਗੱਡ ਤੇ ਬੋਰੀਆਂ ਪਦਾਤੀਆਂ ਭਰ ਕੇ ਪਟਾ ਉਹ ਟਾਈਟ ਕਰਤਾ, ਉਹਦਾ ਟਾਈਟ ਪਹਿਲਾਂ ਹੀ ਧੂੰਆਂ ਮਾਰਦਾ ਸੀ। ਬਈ ਚਲਾਤਾ ਗਾਣੀ ਚਲਾਤਾ ਭੈਣ ਦਾ ਯਾਰ, ਮੁੜ ਕੇ ਸੁੱਤਾ ਪਿਆ ਚੱਲੀ ਜਾਇਆ ਕਰੇ, ਫਿਰ ਫੇਰ ਨਹੀਂ ਮੁੜ ਕੇ ਹਿੱਲਿਆ। ਮੇਰੀਆਂ ਸਾਰਾ ਦਿਨ ਲੱਤਾਂ ਕੰਮੀ ਗਈਆਂ ਗਾਣੀ ਦੇਖ ਲਿਆ, ਮੈਂ ਇੰਨਾ ਡਰ ਗਿਆ। ਮੈਂ ਲੈ ਵਿੱਚ ਡੀਪਿਆ ਭੈਣ ਦਾ ਯਾਰ, ਕੱਢਾਂ ਕਿਹੜੇ ਤਰੀਕੇ ਨਾਲ ਇਹਨੂੰ ਜੇ ਕੋਈ ਦੇ ਵਿੱਚ ਡੀਪਿਆ। ਇਹ ਜਿਹੇ ਤਾਂ ਅਸੀਂ ਹਾਲਾਤ ਦੇਖੇ ਨੇ ਗਾਣੀ। ਉਦੋਂ ਪਹਿਲਾਂ ਤੈਨੂੰ ਦੱਸਦਾ, ਪਹਿਲਾਂ ਇੱਕ ਉੱਥੇ ਲਵੇ ਬੋਰ ਸੀਗਾ ਭੈਣ ਦਾ ਯਾਰ, ਕਦੇ ਉਹ ਪਹਿਲੇ ਝੂਟੇ ਪਾਣੀ ਨਾ ਚੱਕਦਾ, ਕਦੇ ਪਟਾ ਕਿਹੜੀ ਪੁਲੀ ਤੇ ਪੱਖੇ ਹੀ ਤੇ ਕਦੇ ਕਿਹੜੀ ਪੁਲੀ ਤੇ, ਕਦੇ ਉੱਤਰ ਕੇ ਹਵਾ ਕੱਢ ਉਹਦੀ, ਕਦੇ ਕੁਛ ਕਰ, ਕਦੇ ਕੁਛ ਕਰ। ਬਹੁਤ ਔਖਿਆਈਆਂ ਅਸੀਂ ਕੱਟੀਆਂ ਨੇ ਗਾਣੀ। ਅਸੀਂ ਬਚੇ ਵੀ ਮਿਸਤਰੀਆਂ ਦੇ ਨਾਲ ਲਵਾਏ ਨੇ ਕੋਈ ਦੇ ਬਚੇ। ਇੱਕ ਆਪਣੇ ਦਰਸ਼ਨ ਦੀ ਦੁਕਾਨ ਹੈ ਜਿਹੜੇ ਦੀ, ਇੱਕ ਇਹਨਾਂ ਦੇ ਮਿਸਤਰੀ ਆਉਂਦਾ ਹੁੰਦਾ ਸੀ ਕੋਈ ਦੇ ਬਚੇ ਲਾਉਣ। ਉੱਥੇ ਭਾਈ ਪੰਚਾਇਤੀ ਡੱਕ 'ਚ ਲੱਗ ਗਿਆ ਬਚਾ ਲਾਉਣ ਕੋਈ ਦੇ ਵਿੱਚ, ਮੈਂ ਉਤਰ ਗਿਆ ਨਾਲ ਸਮਾਨ ਫੜਾਉਣ ਨੂੰ। ਅਸੀਂ ਤਾਂ ਉਹਨੂੰ ਕਹੀਏ ਵੀ ਬੱਸ ਕਰ, ਬਚਾ ਜਿਹੜਾ ਲੱਗ ਗਿਆ ਚਾਰ ਫੁੱਟ ਪੰਜ ਬਥੇਰਾ ਹੈਗਾ ਵੀ ਜੀਰੀ ਲਾਵਾਂਗੇ। ਆਪ ਕਹਿੰਦੀ ਐਡਾ ਜਿੱਦੀ ਸੀ ਉਹ, ਕਹੇ ਪਾਣੀ ਦੇ ਲੈ ਕੇ ਚੱਲਾਂਗੇ ਆਪਾਂ ਤਾਂ ਪੱਖੇ ਨੂੰ ਵੀ ਜਮਾ ਇੱਕ ਫੁੱਟ ਕਹਿੰਦਾ ਪਾਣੀ ਦੀ ਧਰਾਂਗੇ। ਬੜਾ ਹੀ ਅਸੀਂ ਕਹਿੰਦੇ ਆੜੇ ਕੱਢ ਕੱਢ ਕੇ ਉਦੋਂ ਭੇਜਿਆ ਉਹ, ਮੈਂ ਤੈਨੂੰ ਦੋ ਫੁੱਟ ਦੇ ਪੈਸੇ ਊਂ ਹੀ ਦੇ ਦਾਂਗੇ ਅਸੀਂ, ਸਾਡਾ ਖਹਿੜਾ ਹੀ ਛੱਡ ਦੇ। ਇਹਦੇ ਖੂਹੀ ਵਿੱਚ ਦੱਬ ਲਏ ਭੈਣ ਚੋਦ ਦੀ। ਇਹ ਜਿਹਾ ਅਸੀਂ ਨੇ ਭੈਣ ਚੋਦ ਦੀਆਂ ਦੁੱਖ ਤਕਲੀਫ।
ਗਏ ਨਹੀਂ ਜਿੱਥੇ ਜਿਹੜਾ ਵੀ ਕੋਈ ਵਾਹਨ ਲੈਂਦੇ ਤੇ ਪੁੱਤ ਆਪਾਂ ਨੇ ਹਰੇਕ 'ਚ ਤਾਂ ਕੋਈ ਕਰਨੀ ਹੁੰਦੀ ਸੀ ਜਾ ਕੇ, ਹਰੇਕ 'ਚ ਪਾਈਪ ਲਾਈਨ ਦੱਬਣੀ ਹੁੰਦੀ।
ਔਰ ਪਾਈਪ ਲਾਈਨਾਂ ਬਥੇਰੀਆਂ ਦਬਾਈਆਂ ਨੇ ਯਾਰ ਠੇਕੇ ਵਾਲੇ ਬਾਹਾਂ 'ਚ, ਭੈਣ ਚੋਦ ਦਾ ਸਰੀਰ ਜਮਾ ਮਿੱਟੀ ਬਣਾ ਲਿਆ। ਕਿਰਾਂ ਨਹੀਂ ਅਸੀਂ, ਮੈਂ ਤੈਨੂੰ ਦੱਸਦਾ, ਲੌਂਗੋਵਾਲ ਸੱਭਿਆਚਾਰਕ ਮੇਲਾ ਲੱਗਣਾ ਸੀ, ਮੈਂ ਤੇ ਘੁੱਦੂ ਗਿਆਨੀ ਕਾ, ਮੈਂ ਕਿਹਾ ਯਾਰ ਉੱਥੇ ਦੁਰਗਾ ਰੰਗੀਲਾ ਹੋਊਗਾ, ਆਪਾਂ ਦੁਰਗਾ ਰੰਗੀਲਾ ਦੇਖ ਕੇ ਆਉਣਾ।
ਵੀ ਅਸੀਂ ਬਲਦ ਰੇੜਾ ਆਪਣਾ ਬੱਚਾ ਰੇੜਾ ਖੇਤ ਖੜਾ ਕੇ ਨਾਲੇ ਪੈ ਕੇ ਤੁਰ ਕੇ ਵਗ ਗਏ। ਤੁਰ ਕੇ ਵਗ ਗਏ, ਉੱਥੇ ਸਭ ਮੂਹਰੇ ਹਰਭਜਨ ਮਾਨ ਲੱਗਿਆ। ਭੈਣ ਚੋਦ ਦੇ ਲੋਕ ਨਾ ਇੱਕ ਗੀਤ ਉਹਨੂੰ ਫੇਰ ਕਹਿ ਦਿਆ ਕਰਨ ਲਾ ਦੇ, ਇੱਕ ਗੀਤ ਫੇਰ ਕਹਿ ਦਿਆ ਕਰਨ ਲਾ ਦੇ, ਉਹਨੂੰ ਹਟਣ ਨਾ ਦੇਣ ਗਾਣੀ। ਲੋਕਾਂ ਨੇ ਹਰਭਜਨ ਮਾਨ ਦੇ ਇੰਨੇ ਗੀਤ ਸੁਣੇ ਭਈ। ਉਦੋਂ ਬਾਅਦ ਸਦੀਕ ਦੀ ਵਾਰੀ ਆ ਗਈ। ਸਦੀਕ ਨੇ ਵੀ ਇੱਕ ਦੋ ਗੀਤ ਜੇ ਲਾ ਕੇ ਚੱਲ ਭੱਜ ਗਿਆ। ਉਦੋਂ ਬਾਅਦ ਆ ਗਈ ਦੁਰਗਾ ਰੰਗੀਲਾ ਦੀ ਵਾਰੀ। ਫਿਰ ਲਾ ਕੇ ਲੋਈ ਜੀ ਦੁਰਗੇ ਨੇ ਮਾਰੀ ਐ ਮਗਰੀ ਦੇ ਲੈ। ਫਿਰ ਸੁਣ ਕੇ ਅਸੀਂ ਭਾਈ ਦੁਰਗਾ ਰੰਗੀਲਾ ਜਿੰਨਾ ਚਿਰ ਉਹ ਚੱਲਿਆ ਸੁਣਿਆ। ਉਦੋਂ ਬਾਅਦ ਹੋਰ ਲੱਗੀ ਗਏ ਬਥੇਰੇ ਵਿੱਚ ਬਲਵੰਤ ਬਿੱਲੇ ਵਰਗੇ। ਜਦੋਂ ਅਸੀਂ ਖੇਤ ਆਏ, ਆਥਣ ਹੋ ਗਿਆ, ਬੱਚਾ ਰੇੜੇ ਨੂੰ ਕਿਤੇ ਪੱਕੇ ਖਾਲ 'ਚ ਡੇਗੀ ਬੈਠਾ ਪੈਂਦਾ ਯਾਰ ਸਾਡੇ ਉਹਨੂੰ ਖਿੱਚ ਖਿੱਚ ਕੇ। ਕਿਉਂ ਟਾਈਮ ਲੱਗ ਗਿਆ ਉੱਥੇ, ਮੱਲੋਂ ਓਨਲੀ ਟਾਈਮ ਲੱਗ ਜਾਂਦਾ ਹੈਗਾ। ਤੁਰ ਕੇ ਆਉਣ ਨੂੰ ਨਾਲੇ ਨਾਲੇ ਟਾਈਮ ਲੱਗ ਗਿਆ ਦੋ ਤਿੰਨ ਕਿਲੋਮੀਟਰ। ਇਹੀ ਕੀਰਾ ਮੈਂ ਤੈਨੂੰ ਦੱਸਦਾ, ਆਪਣੇ ਇੱਥੇ ਟੋਬੇ ਦੀ ਮੈਸਾਂ ਨਹੀਂ ਅੱਗੇ ਲੈ ਕੇ ਵਗ ਜਾਂਦੇ ਲੋਕ। ਆਪਣੇ ਕਿਸੇ ਪਿੰਡ ਦੇ ਬੁੜੇ ਨੂੰ ਦੂਜੇ ਬੰ ਬੁੜੇ ਕਹਿੰਦੇ ਕਹਿੰਦੇ ਵੀ ਤੂੰ ਟੋਬੇ ਵਿੱਚ ਦੀ ਲੰਘ ਸਕਦਾ ਹੈਗਾ ਠੰਡੇ ਪਾਣੀ ਵਿੱਚ ਦੀ, ਵੀ ਅਸੀਂ ਤੈਨੂੰ ਇੱਕ ਦਾਰੂ ਦੀ ਬੋਤਲ ਦੇ ਦਾਂਗੇ। ਉਹ ਕਹਿੰਦਾ ਹਾਂ ਲੰਘ ਜੂ, ਐਡੀ ਗੱਲ ਕੀ ਹੈ, ਮੈਂ ਤੜਕੇ ਲੰਘੂਗਾ ਨਾ, ਹੱਥ ਨੇ ਦਿਨੇ ਤਾਂ ਭਖਿਆ ਹੁੰਦਾ, ਹਰੇਕ ਬੰਦੇ ਲੰਘ ਜਾਂਦਾ। ਭਈ ਚੱਲ ਲੋਕ ਕਹਿੰਦੇ ਵੀ ਚੱਲ ਠੀਕ ਹੈ, ਜੇ ਤੂੰ ਲੰਘ ਜਾਏਗਾ ਤੈਨੂੰ ਬੋਤਲ ਦਾਰੂ ਦੀ ਪੱਕਾ ਦੇਵਾਂ। ਉਹ ਕਹਿੰਦਾ ਉੱਥੇ ਹੀ ਲਊਂ ਦਾਰੂ ਦੀ ਬੋਤਲ, ਜਦੋਂ ਲੰਘ ਗਿਆ ਮੈਂ ਦੂਜੇ ਸਿਰੇ ਉਹਦੀ ਫੜੂੰਗਾ। ਨਾ ਨਹੀਂ ਦੂਜੇ ਦਿਨ ਬਈ ਉਹੀ ਬੰਦੇ ਰੋਟੀ ਖਾਣ ਸਾਰ ਅੱਠ ਨੌ ਵਜੇ ਤਾਂ ਠੰਡ ਹੀ ਹੁੰਦੀ ਆ ਸਿਆਲਾਂ 'ਚ, ਮੈਸਾਂ ਲੈ ਕੇ ਉਦੋਂ ਬਹਿੰਦੇ ਤੇ ਟੋਭੇ ਤੇ। ਤੇ ਭਾਈ ਲਾ ਲਏ ਚੁੱਗੇ ਜਾਗੇ ਵਿਚਾਰੇ ਨੇ, ਹੈ ਤਾਂ ਬੁੜਾ ਆਦਮੀ ਦੀ ਪੈਂਹਠ ਸੱਤਰ ਸਾਲ ਦਾ, ਉਹ ਕਿਹੜਾ ਗੱਭਰੂ ਜਵਾਨ ਤੀ ਵੀ ਪਾਲਾ ਨਹੀਂ ਚੜ੍ਹਨਾ ਦੀ ਉਹਨੂੰ। ਸਿਆਲ ਦੇ ਦਿਨ ਤੇ ਬਰਫ਼ ਵਰਗੇ ਠੰਡੇ ਆ। ਚਲ ਭਾਈ ਦਾੜੀ ਵੀ ਵੱਡੀ ਵਿਚਾਰੇ ਦੇ ਐ, ਜੋ ਮੇਰੇ ਤਾਂ ਕਿਹੜੀ ਆ ਉਹਦੇ ਐਡੀ ਐਡੀ ਦਾੜੀ ਕਸ਼ਹਿਰੇ ਨਾਲ ਲੱਗਦੀ ਸੀ। ਭਾਈ ਵੜ ਗਿਆ ਇੱਕ ਪਾਸੇ ਟੋਬੇ 'ਚ, ਡੇਢ ਕਿੱਲੇ ਦੀ ਵਾਹੀ, ਟੋਬਾ ਲੰਬਾ ਪੈਂਦਾ ਯਾਰ, ਡੂੰਘਾ ਤਾਂ ਖੈਰ ਬੱਤੀ ਦੀ ਗਾ, ਗਲੀ ਭੇਜਦਾ ਸੀ ਉਹਦਾ। ਚਲੋ ਜਦੋਂ ਰਹਿ ਗਈ ਨਾ ਥੋੜੀ ਵਾਟ, ਲੰਘ ਗਿਆ ਟੋਬੇ ਵਿੱਚ ਦੀ ਗੱਲ। ਜਦੋਂ ਇੰਨੀ ਕੁ ਵਾਟ ਰਹਿ ਗਈ ਬਸ ਦਸ ਕੁ ਕਰਮ, ਉਹਨਾਂ ਨੂੰ ਕਹਿੰਦਾ ਉਹਨਾਂ ਨੂੰ ਕਹਿੰਦਾ ਡਾਟ ਖੋਲ ਕੇ ਰੱਖੋ, ਜਾਨ ਤਾਂ ਗਈ ਮੇਰੀ। ਕਹਿੰਦਾ ਵੀ ਹੁਣੀ ਫੜਾ ਦਿਓ ਛੇਤੀ ਖੋਲ ਕੇ, ਡਾਟ ਖੋਲ ਕੇ ਰੱਖੋ ਵੀ ਵੀ ਪਾਲਾ ਚੜ ਗਿਆ ਮੈਨੂੰ, ਮੈਂ ਲੰਘਦਾ ਗਿਆ, ਛੇਤੀ ਡਾਟ ਖੋਲੋ। ਕਹਿੰਦਾ ਬਈ ਵੜ ਕੇ ਦੇ ਲੈ, ਖਿੱਚ ਗਿਆ ਬੋਤਲ ਵਧੀਆ, ਫੇਰ ਵਿਚਾਰੇ ਦੀ ਜਾਨ ਬਚੀ। ਇਹ ਜਿਹੇ ਲੋਕ ਨੇ।
ਪੁੱਠੇ ਲੋਕ ਨੇ।
ਦਾਰੂ ਦੀ ਬੋਤਲ ਪਿੱਛੇ ਟੋਬੇ ਵਿੱਚ ਦੀ ਬਰਫ਼ ਵਰਗੇ ਪਾਣੀ ਵਿੱਚ ਦੀ, ਉਸ ਟਾਈਮ ਤੱਤੇ ਪਾਣੀ ਨਾਲ ਨਹੀਂ ਨਹਾਤਾ ਜਾਂਦਾ ਤੜਕੇ।
ਹੁਣ ਤਾਂ ਮੇਰੀ ਗੱਲ ਸੁਣੋ, ਹੁਣ ਤਾਂ ਕੋਈ ਊਂ ਨਾ ਲੰਘਿਆ ਲੱਗੂਗਾ, ਭਾਵੇਂ ਹਜ਼ਾਰ ਦੇ ਦੇ ਤੂੰ ਤਾਂ ਨਹੀਂ ਲੰਘਦਾ।
ਬਾਕੀ ਕਹਿੰਦਾ ਮੇਰੇ ਘਰੇ ਨਹੀਂ ਦੱਸਣਾ ਹੈਗਾ, ਤੁਸੀਂ ਦੱਸ ਪਤਾ ਲੱਗੇ ਵੀ ਨਾ ਕਿੱਥੋਂ ਰਹਿੰਦਾ, ਹੌਲੀ ਹੌਲੀ ਲੱਗ ਜਾਂਦਾ ਪਤਾ, ਲੰਘਦਾ ਜਾਊਂ। ਕਹਿੰਦਾ ਮੈਂ ਪਰ ਮੇਰੇ ਘਰੇ ਨਾ ਦੱਸਿਓ। ਇਹ ਜਿਹਾ ਅੱਗੇ ਇਹ ਜਿਹਾ ਸਿਸਟਮ ਸੀ ਲੋਕਾਂ ਦਾ, ਦੇਖ ਲੈ ਜਿਵੇਂ ਕੋਈ ਕਹਿੰਦਾ ਉਵੇਂ ਆਖੇ ਲੱਗ ਜਾਂਦਾ। ਹੂੰ ਕੇਰਾਂ ਇੱਥੇ ਆਪਣੇ ਸਕੂਲ 'ਚ ਵੋਟਾਂ ਆਈਆਂ ਪੈਣ, ਆਪਣੇ ਰਿੰਕੂ ਰਾਣਾ ਕਾਲਾ ਹੁੰਦਾ ਸੀ ਉਦੋਂ ਬੁੱਧੇ ਬਾਬੇ ਦਾ। ਉਹਨਾਂ ਸਕੂਲ ਦੇ ਗੇਟ ਕੋਲੇ ਤੈਨੂੰ ਪਤਾ ਮੰਡੀਰ ਖੜੀ ਹੁੰਦੀ ਹੈਗੀ, ਉਹ ਰੇੜਾ ਲੈ ਕੇ ਜਦੋਂ ਲੰਘਿਆ ਲੰਘਿਆ ਸਕੂਲ ਕੋਲ ਦੀ, ਬਕੀਰਾਂ ਕਰਤਾ ਗਿਆ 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 ਗਿਆ। ਇੱਧਰ ਆਪਣੇ ਜੀਤੇ ਨੂੰ ਕੁਰਸੀਆਂ ਜਿਹੀਆਂ ਡਾਹੀ ਬੈਠੇ ਹੁੰਦੇ ਨੇ ਕਿ ਦੇਖੋ ਦਫ਼ਤਰ 'ਚ ਨਹੀਂ ਬਣਾਏ ਹੁੰਦੇ ਜਿੱਥੇ ਪਰਚੀਆਂ ਕੱਟਦੇ ਹੁੰਦੇ ਨੇ। ਬੱਚਾ ਤਾਂ ਕਹਿੰਦੇ ਬਿਨਾਂ ਮੋੜ ਤੋਂ ਹੀ ਮੁੜ ਗਿਆ ਉਧਰੋਂ ਟੈਂਟ ਜੇ ਨੂੰ, ਉਹ ਛੱਡ ਕੇ ਕੁਰਸੀਆਂ ਕਰਸੀਆਂ ਦੇ ਉੱਤੋਂ ਦੀ ਕੰਧ ਆਪਣਾ ਸਕੂਲ ਦੀ ਮਗਰਲੀ ਕੰਧ ਦੇ ਨਾਲ ਨਾਲ ਅਈ ਪਾ ਲਿਆ। ਕਾਲਾ ਤਾਂ ਉੱਤਰ ਗਿਆ ਰੇੜੇ ਚੋਂ, ਮਾਰ ਗਿਆ ਛਾਲ ਛੂਲ, ਜਦੋਂ ਕੱਟ ਲਾ ਲਿਆ ਉਹਨੇ ਰੂੜੀਆਂ ਕਣੀ ਨੂੰ ਜਿਹੜੇ ਬਲਦ ਨੇ ਬੱਚੇ ਨੇ। ਤੇ ਇਹੋ ਜਿਹੇ ਲੋਕ ਨੇ ਕਿ ਉਹੀ ਕਹਿ ਕੇ ਗਿਆ ਗਿਆ ਕਹਿ ਕੇ ਰੇੜਾ ਮੁੜਵਾਤਾ, ਚੰਗਾ ਭਲਾ ਵਿਚਾਰਾ ਲਈ ਜਾਂਦਾ ਸੀਗਾ ਉਹ। ਇਹ ਜਿਹਾ ਭੈਣ ਚੋਦ ਦਾ ਟਾਈਮ।
ਇੱਕ ਗਾਣੀ ਕੁੱਦੂ ਕਹਿੰਦਾ ਭਾਈ ਮੇਰਾ ਵਿਆਹ ਨਹੀਂ ਹੁੰਦਾ, ਤੇਰਾ ਡੈਡੀ ਦੇ ਦੀ ਸੋਹਣੇ ਰੰਗੀ ਜਿਹੀ ਘੜੀ ਤੇਰੇ ਨਾਨੇ ਦੀ ਪਾਈ ਹੋਈ। ਕਹਿੰਦਾ ਭਾਈ ਮੈਨੂੰ ਇਹ ਘੜੀ ਦੇ, ਮੇਰਾ ਵਿਆਹ ਹੋ ਜਾਊਗਾ, ਕਹਿੰਦਾ ਘੜੀ ਬੰਨ ਕੇ। ਭਾਈ ਇਹਨੇ ਘੜੀ ਦੇ ਦਿੱਤੀ ਕਹਿੰਦੀ ਕੁੱਦੂ ਵਾਲੀ ਘੜੀ ਆਪ ਬੰਨ ਲਈ। ਉਹ ਪੁੱਤ ਕਿਤੇ ਕੁੱਦੂ ਉਹਦਾ ਤਾਂ ਖੋ ਖੋ ਗਈ, ਕੁੱਦੂ ਦੁਬਾਰੇ ਆਪਦੇ ਵਾਲੀ ਵੀ ਲੈ ਗਿਆ, ਉਹ ਵੀ ਘੜੀ ਦੇ, ਉਹ ਡੇਗਤੀ ਕੁੱਦੂ ਨੇ ਪਾਣੀ 'ਚ। ਪਾਣੀ ਦੀ ਬਾਰੀ ਲਾਉਣ ਗਏ ਤੇ ਜਦੋਂ ਤੁਸੀਂ।
ਰਾਤ ਨੂੰ
ਹੂੰ ਰਾਤ ਨੂੰ ਇਹ ਤੇ ਕੁੱਦੂ ਪੁੱਤ ਪਾਣੀ ਲਾਉਂਦੇ ਹੁੰਦੇ ਸਿਆਮ ਵਾਲੇ 'ਚ।
ਮੋਟਰ ਚਲਾਉਂਦੇ ਤੇ ਫਿਰ ਰਾਤ ਨੂੰ ਅਸੀਂ, ਦਿਨੇ ਤਾਂ ਉਦੋਂ
ਉਹ ਦੂਜੀ ਮੋਟਰ ਹੁੰਦੀ ਪੁੱਤ ਜਿਹੜੀ ਚੱਕ ਕੇ ਧਰਦੇ ਹੁੰਦੇ ਸੀ।
ਪਟਿਆਲੀ ਮੋਟਰ ਸੀਗੀ, ਪਟਿਆਲੀ ਮੋਟਰ ਅੱਗੇ ਰਾਤ ਨੂੰ ਕੁੰਡੀਆਂ ਤੇ ਚਲਾਉਣੀ ਪੈਂਦੀ ਸੀ, ਕਨੈਕਸ਼ਨ ਤਾਂ ਹੈ ਨਹੀਂ ਸੀਗਾ। ਕੇਰਾਂ ਹੀ ਤੈਨੂੰ ਦੱਸਦਾ ਮੈਂ, ਇੱਥੇ ਅਸੀਂ ਆਪਣਾ ਜਿਹੜਾ ਇੱਧਰ ਟੁੱਟਵਾਂ ਵਾਹਣ ਦੀ ਚਾਰ ਕੁ ਵਿੱਘੇ, ਮੈਂ ਤੇ ਮੇਜਰ ਮਾਮਾ ਗਾਣੀ ਉਹ ਰਮਾਉਣ ਵਗ ਗਏ, ਰਮਾਉਣ ਵਗ ਗਏ ਭਾਈ। ਲਵੇ ਲਵੇ ਇੱਕ ਇੱਕ ਜਿਹਾ ਸੀਗਾ ਉਹਨਾਂ ਦਾ ਥੋੜ੍ਹਾ ਜਿਹਾ, ਇੱਕ ਨਾ ਕੀ ਚੱਕਰ ਸੀਗਾ ਗਾਣੀ, ਉਹਦੇ ਕਾਗਜ਼ ਪਾਇਆ ਹੈ ਸੀਗਾ ਭੈਣ ਦਾ ਯਾਰ ਮੋਟਰ ਦੇ ਉੱਪਰਲੇ ਪਾਸੇ, ਉੱਪਰਲੇ ਪਾਸੇ ਢੱਕਣ ਨੂੰ ਨੀ ਆਪਾਂ ਪਾਉਂਦੇ ਵੀ ਜਿਵੇਂ ਉੱਤੇ ਛੱਜ ਜਿਹਾ ਪਾ ਦਿੰਦੇ ਆਪਾਂ ਕਹੇ ਜਿਹਾ, ਜਿਵੇਂ ਆਪਾਂ ਜਨਰੇਟਰ ਤੇ ਬੋਰੀ ਪਾ ਦਿੰਦੇ ਹਾਂ। ਮੋਟਰ ਅਸੀਂ ਰਾਤ ਨੂੰ ਚਲਾ ਲਈ ਗਾਣੀ ਕਣਕ 'ਚ, ਕਾਗਜ਼ ਨਾ ਸੀ ਲਾਇਆ। ਚੱਲ ਮੋਟਰ ਚਲਾ ਕੇ ਅਸੀਂ ਮੈਂ ਤੇ ਮਾਮਾ ਪੈ ਗਏ।
ਦੋ ਦੋ ਕੁ ਘੰਟਿਆਂ ਬਾਅਦ, ਢਾਈ ਘੰਟਿਆਂ ਬਾਅਦ ਭੈਣ ਦਾ ਯਾਰ ਕਾਗਜ਼ ਦਾ ਨਹੀਂ ਕਿਤੇ ਹਿੱਲ ਕੇ ਫਸ ਗਿਆ ਪੁਲੀ 'ਚ। ਪੁਲੀ 'ਚ ਫਸ ਗਿਆ, ਲੱਗ ਗਈ ਖੜੱਪ ਖੜੱਪ। ਜਦ ਅਸੀਂ ਦੋਵੇਂ ਡਰ ਗਏ, ਮੈਂ ਤੇ ਮਾਮਾ ਦੋਵੇਂ ਡਰ ਗਏ, ਅਸੀਂ ਉੱਠ ਕੇ ਭੱਜ ਕੇ ਖੜੇ ਹੋ ਗਏ। ਲਵੀ ਸਟਾਰਟਰ ਦੀ ਅਸੀਂ ਮੋਟਰ ਬੰਦ ਕਰਤੀ। ਤੇ ਜਦੋਂ ਅਸੀਂ ਬਾਹਰੇ ਨਿਕਲ ਕੇ ਦੇਖਿਆ ਵੀ ਜਿਹੜਾ ਉੱਤੇ ਕਾਗਜ਼ ਪਾਇਆ ਸੀਗਾ ਉਹ ਉਹੀ ਫਸ ਗਿਆ ਪੈਂਦਾ ਯਾਰ ਵਿੱਚ। ਉਸੇ ਨੇ ਅਸੀਂ ਸੁੱਤੇ ਪਏ ਠਾਤੇ ਜੇ ਲੈ ਬੈਠੇ ਬੈਠੇ। ਐਂ ਤਾਂ ਕਿਹਾ ਤੈਨੂੰ ਸਿਆਮ ਵਾਲੇ ਦੀ ਗੱਲ ਦੱਸਦਾ ਮੈਂ। ਉੱਥੇ ਅਸੀਂ ਆਪਣੇ ਮੱਖਣ ਨੰਬਰਦਾਰ ਦੀ ਮੋਟਰ ਤੋਂ ਸਟਾਰਟਰ ਚੋਂ ਕੁੰਡੀਆਂ ਲਾ ਕੇ ਭਾਈ ਕਣਕ ਰਮਾਈਏ। ਇੱਕ ਸਾਡੇ ਲਈ ਇੱਧਰੋਂ ਆਪਣੇ ਚਰਨੇ ਹੋਰਾਂ ਦੀ ਮੋਟਰ, ਜਿਨ੍ਹਾਂ ਦਾ ਮੁੰਡਾ ਦਾ ਹੁਣ ਵਿਆਹ ਸੀਗਾ, ਕੀ ਨਾਂ ਉਹਦਾ, ਤੇ ਉਹਨਾਂ ਦਾ ਥੋੜਾ ਵਾਹਣ ਉੱਚਾ ਸੀਗਾ ਨੀ ਉਧਰੋਂ, ਉੱਚਾ ਨੀਵਾਂ ਜਿਹਾ ਵਾਹਣ ਸੀ ਉਹਨਾਂ ਦਾ। ਬੋਰ ਦਾ ਪਾਣੀ ਆਉਂਦਾ ਸੀ ਠੰਡਾ, ਇੱਧਰ ਕੈਵਟੀ ਲੱਗੀ ਹੋਈ ਸੀ ਮੱਖਣ ਦੇ। ਅਸੀਂ ਨਾ ਬਾਰਾਂ ਕੁ ਵਜੇ ਤੱਕ ਤਾਂ ਅਸੀਂ ਰੱਖੀ ਗਾਣੀ ਗੌਰ ਵੀ ਚੱਲ ਪਾਣੀ ਦੀ ਗੌਰ ਰੱਖੀ। ਜਦੋਂ ਬਾਰਾਂ ਇੱਕ ਵਜੇ ਪਾਲਾ ਜਿਹਾ ਲੱਗਣ ਲੱਗਿਆ, ਮੈਂ ਸੀਗਾ, ਮਾਮਾ ਸੀ, ਇੱਕ ਆਪਣਾ ਕਾਲਾ ਸੀ, ਅਸੀਂ ਤਿੰਨੇ ਤੇ ਅਸੀਂ ਅਸੀਂ ਭਾਈ ਪਾਣੀ ਨੂੰ ਹੱਥ ਲਾ ਕੇ ਦੇਖ ਲਿਆ ਕਰੀਏ ਖਾਲੀ 'ਚ ਵੀ ਠੰਡਾ ਵੀ ਆਉਂਦਾ, ਤੱਤਾ ਵੀ ਆਉਂਦਾ। ਮਗਰ ਜਾਣੋਂ ਹਟ ਕੇ, ਗੇੜਾ ਮਾਰਨੋਂ ਹਟ ਗਏ। ਉਹਨਾਂ ਦੇ ਗਾਨੀ ਚਾਰ ਕੁ ਵਿੱਘੇ ਜਾਉਂ ਤੇ ਗਏ, ਉਹਨਾਂ 'ਚ ਖੁੱਲ ਗਿਆ ਮੋਗਾ, ਮੋਗਾ ਖੁੱਲ ਗਿਆ ਕਹਿੰਦੀ ਉਹਨਾਂ 'ਚ। ਤੜਕੇ ਨੂੰ ਭਾਈ ਜਮਾਂ ਜਮਾਂ ਚ ਏਡਾ ਪਾਣੀ, ਚਾਰ ਵਿੱਘੇ ਜਮਾਂ ਚ ਕਹਿੰਦੀ ਦੋ ਦੋ ਫੁੱਟ। ਉਦੋਂ ਦਿਆਲ ਨਹੀਂ ਲਗਾ ਨਹੀਂ ਖੇਤ ਇੱਧਰ ਸੀਗਾ ਆਪਣੀ ਮੋਟਰ ਇੱਧਰਲੇ ਪਾਸੇ, ਉਦੋਂ ਉੱਥੇ ਨਹੀਂ ਸੀਗਾ ਇਹਨਾਂ ਦਾ ਖੇਤ, ਜਿਵੇਂ ਹੁਣ ਇਹਨਾਂ ਨੇ ਵੰਡ ਲਿਆ। ਭਈ ਉਹ ਤੜਕੇ ਪਾਪਾ ਸਾਡੀ ਚਾਚੂ ਲੈ ਕੇ ਗਿਆ ਘਰੋਂ ਹੋਰ ਸਮਾਨ ਖਾਣ ਖੂਨ ਨੂੰ ਲੈ ਕੇ ਗਿਆ ਵੀ ਉੱਥੇ ਬੰਦੇ ਕਣਕ ਕਮਾਉਂਦੇ ਨੇ। ਇੱਧਰੋਂ ਦਿਆਲ ਕਿਤੇ ਪਹਿਲੀ ਗੇੜਾ ਮਾਰ ਕੇ ਮੁੜ ਗਿਆ। ਹੈਂ ਕਹਿੰਦਾ ਪਾਪੇ ਨੂੰ ਕਹਿੰਦਾ ਦੇਵ, ਕਹਿੰਦਾ ਮੋਟਰਾਂ ਚਲਾਈਆਂ ਦੀਆਂ, ਬੰਦਾ ਹੈਗਾ ਕੋਈ ਉੱਥੇ? ਕਹਿੰਦਾ ਆਪਾਂ ਕਹਿੰਦਾ ਬੰਦੇ ਤਾਂ ਤਿੰਨ ਨੇ ਉੱਤੇ ਖੇਤ। ਕਹਿੰਦਾ ਜਮਾਂ ਚ ਚਾਰ ਚਾਰ ਫੁੱਟ ਨਿਕਲਦਾ ਹੀ ਨਹੀਂ ਸੀਗਾ ਵੀ ਉਹਨਾਂ ਚੋਂ ਕਿਸੇ ਪਾਸੇ। ਉਹ ਉਹ ਖਾਲੀ ਆਉਂਦੀ ਸੀ ਲਵੇ ਲਵੇ। ਭਾਈ ਆਪਾਂ ਆ ਕੇ ਸਾਨੂੰ ਕਹਿੰਦਾ ਵੀ ਗੇੜਾ ਪਾਣੀ ਪੂਣੀ ਠੀਕ ਚੱਲੀ ਗਿਆ? ਅਸੀਂ ਆਖਿਆ ਹਾਂ। ਕਹਿੰਦਾ ਵੀ ਕਿੰਨਾ ਕੁ ਚਿਰ ਗੌਰ ਰੱਖੀ ਆ? ਮੈਂ ਅਸੀਂ ਬਾਰਾਂ ਇੱਕ ਵਜੇ ਤੱਕ ਗੌਰ ਰੱਖੀ ਹੈ, ਉਸ ਤੋਂ ਬਾਅਦ ਅਸੀਂ ਖਾਲੀ ਤੇ ਹੱਥ ਲਾ ਕੇ ਦੇਖ ਲੈਂਦੇ ਵੀ ਪਾਣੀ ਠੰਡਾ ਵੀ ਆਉਂਦਾ, ਤੱਤਾ ਤੱਤਾ ਵੀ ਆਉਂਦਾ, ਮਗਰੋਂ ਨਹੀਂ ਅਸੀਂ ਗਏ।
ਹਾਂ।
ਕਹਿੰਦਾ ਬਾਬਾ ਇੱਕ ਵਜੇ ਤੋਂ ਬਾਅਦ ਤਾਂ ਉਹ ਮੋਟਰ ਜਮਾਂ ਜੀ ਪਈ ਗਈ ਹੈ। ਕਹਿੰਦਾ ਇਹ ਜਿਹੇ ਇਹ ਜਿਹੇ ਰਵਾਉਣੇ ਤੁਸੀਂ ਕਣਕੌੜੇ। ਹੂੰ ਇਹੋ ਜਿਹਾ ਟਾਈਮ ਦੇਖਿਆ ਬਾਈ ਅਸੀਂ, ਬਹੁਤ ਟਾਈਮ ਉਹ ਭੈਣ ਚੋਦ ਦੇ ਔਖੇ ਦੇਖੇ ਨੇ। ਹੂੰ, ਫਿਰ ਆਪਣੇ ਨਾ ਆਪਣੇ ਰਿੰਕੂ ਕੇ ਬਾਣਾ ਚੋਂ ਨਹੀਂ ਮਸ਼ੀਨ ਆਉਣੀ ਸੀ ਉਰਾਂ ਭਾਈ ਰਾਮੇ ਕਰੋੜ ਇਹਨਾਂ ਕੋਲ ਐਸ ਟਰੈਕਟਰ ਸੀਗਾ ਉਦੋਂ। ਮਸ਼ੀਨ ਗਈ ਗੜ ਗਾ ਨਹੀਂ। ਰਾਮੇ ਨੇ ਕੀ ਕਰਿਆ, ਨਵਾਂ ਟਰੈਕਟਰ ਇਹਨਾਂ ਨੇ ਕਢਾਇਆ ਕਢਾਇਆ ਤੀ ਐਸ। ਰਾਮੇ ਨੇ ਵਿਚਾਰੇ ਨੇ ਐਸ ਟਰੈਕਟਰ ਪਾ ਲਿਆ ਗਾ ਨਹੀਂ ਮੂਹਰੇ ਉਹਦੇ। ਐਸ ਟਰੈਕਟਰ ਮਸ਼ੀਨ ਨੂੰ ਕਿੱਥੇ ਲਿਆਉਂਦਾ ਗਾ, ਐਸ ਟਰੈਕਟਰ ਗਾਣੀ ਗੜ ਗਿਆ ਇਹਨਾਂ ਦਾ। ਗੜ ਗਿਆ ਜਦੋਂ ਨਾ ਨਿਕਲਿਆ, ਕੱਲਾ ਬਣਾ ਨਿਕਲਿਆ, ਕੁੰਡੀਆਂ ਕੰਡੀਆਂ ਕੱਢਤੀਆਂ ਮਸ਼ੀਨ ਦੀਆਂ। ਚੱਲ ਭਈ ਇਹਨੇ ਫੋਨ ਫਾਨ ਤਾਂ ਉਦੋਂ ਇਹੋ ਜਿਹੀ ਕਰਦੇ ਸੀਗੇ, ਖਾਸੀ ਪੁਰਾਣੀ ਗੱਲ ਹੈ। ਇਹਦਾ ਭਾਈ ਦੂਜਾ ਕਾਕੇ ਦਾ ਡੈਡੀ ਵਗ ਗਿਆ ਦੂਜਾ, ਉਹਨੇ ਜਾਣ ਸਾਰ ਕੁਛ ਨਹੀਂ ਪੁੱਛਿਆ ਹੈਗਾ ਰਾਮੇ ਨੂੰ, ਕੁਛ ਨਹੀਂ ਪੁੱਛਿਆ, ਜਾ ਕੇ ਰਾਮੇ ਦੀ ਪਰੇਡ ਕਰਨ ਲੱਗ ਗਿਆ, ਦੇ ਥੱਪੜ ਦੇ ਥੱਪੜ। ਕਹਿੰਦਾ ਐਸ ਟਰੈਕਟਰ ਨਾਲ ਕਬਾਈਨਾਂ ਨਿਕਲਦੇ ਹੁੰਦੇ ਨੇ ਗੱਡੀਆਂ ਦੇ। ਕਹਿੰਦਾ ਤੂੰ ਕਾਮਲਾ, ਕਹਿੰਦਾ ਐਸ ਟਰੈਕਟਰ ਪਾ ਲਿਆ ਇਹਦੇ ਵਿੱਚ। ਬਹੁਤ ਭੈਣ ਚੋਦ ਪੁਰਾਣੇ ਟਾਈਮ ਹੀ ਬਸ ਇਹੋ ਜਿਹੀ ਟਾਈਮ ਤੇ ਉਸ ਟਾਈਮਾਂ ਦੀ ਗੱਲਾਂ ਨੇ ਜਦੋਂ ਕਿਤੇ ਯਾਦ ਆ ਜਾਂਦਾ ਹੈ। ਸਾਲਾ ਰਾਤਾਂ ਨੂੰ ਖਾਲੀਆਂ ਘੜ ਘੜ ਭੈਣ ਚੋਦ ਦੀਆਂ ਮੂਹਰੇ ਮੂਹਰੇ ਖਾਲੀਆਂ ਘੜ ਘੜ ਕਣਕਾਂ ਰਮਾਈਆਂ ਨੇ ਗਾਣੀ ਮੈਂ। ਮੋਟਰ ਉਰਲੇ ਪਾਸੇ ਛੇ ਸੱਤ ਕਿੱਲੇ ਵਾਹੀ ਲਿਆਉਣੀ, ਫਿਰ ਧਰ ਕੇ ਆਉਣੀ ਤੜਕੇ ਨੂੰ ਲੋਕਾਂ ਦੇ ਜਾਣ ਤੋਂ ਪਹਿਲਾਂ ਪਹਿਲਾਂ। ਬਹੁਤ ਕਿਉਂ
ਫਿਰ ਫਿਰ ਗਗਨ ਤੈਨੂੰ ਮੈਂ ਦੱਸਦੀ ਹਾਂ, ਵਿਆਹ ਜਾਣਾ ਸੀ ਪੁੱਤ ਤੇਰੀ ਸੋਨੀ ਆਂਟੀ ਦੇ, ਜਦੋਂ ਵਿਆਹ ਜਾਣਾ ਸੀ ਪੁੱਤ ਨਰਮਾ ਆਪਣੇ ਹਿੱਸਿਆਂ ਵਾਲੇ ਚ ਤੀ ਨਰਮਾ ਨਹੀਂ ਗਵਾਰੀ। ਇਹ ਕਹਿੰਦੇ ਪੁੱਤ ਵੀ ਜੇ ਜੇ ਤਾਂ ਕੰਮ ਨਿਬੜ ਗਿਆ ਤਾਂ ਤਾਂ ਵਿਆਹ ਵਗ ਤਾਂ ਤਾਂ ਵਿਆਹ ਵਗ।
ਕੰਮ ਦਾ ਨਹੀਂ, ਕੰਮ ਤਾਂ ਯਾਰ ਇੰਨਾ ਸੀ ਨਾ ਸਾਨੂੰ, ਸਾਨੂੰ ਜਿਵੇਂ ਦਰਵਾਜ਼ੇ ਦਰਵੂਜੇ ਸਾਨੂੰ ਨਹੀਂ ਸੀਗਾ ਨਹੀਂ ਖੜਨਾ ਮਿਲਦਾ ਹੈਗਾ।
ਇੰਨਾ ਤੇ ਗਗਨ ਕੰਮ ਜਿੰਨਾ ਵੀ ਤੂੰ ਕਹਦੇ।
ਬਹੁਤ ਔਖੇ ਟਾਈਮ ਦੇਖੇ ਨੇ ਪੁੱਤ ਅਸੀਂ।
ਗਵਾਰੀ ਵੀ ਨਾਲ ਵਢਾਈ ਦੀ ਪੁੱਤ, ਅਸੀਂ ਨਾਲ ਕਢਾਈ ਤੀ ਗਵਾਰੀ ਇਹਨਾਂ ਦੇ
ਪੰਜਾਬੀ ਮਾਸਟਰ ਨੇ ਕਿਹਾ ਮੈਨੂੰ, ਮੈਂ ਤੁਹਾਨੂੰ ਦੱਸਦਾ, ਮੈਨੂੰ ਗੱਲ ਯਾਦ ਆ ਜਾਂਦੀ ਭੈਣ ਚੋਦ ਦੀ। ਕਿਤੇ ਪਾਪੇ ਨੇ ਮੈਨੂੰ ਕਿਤਾਬ ਲਿਆਉਣ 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 ਦੀ ਘੌਲ ਹੋ ਗਈ ਗਾ ਨਹੀਂ, ਘੌਲ ਹੋ ਗਈ ਭਾਈ।
ਪਹਿਲਾਂ।
ਮੈਂ ਢਿੱਲਾ ਜਿਹਾ ਮੂੰਹ ਕਰਕੇ ਘਰੇ ਆ ਗਿਆ, ਮੈਨੂੰ ਪੰਜਾਬੀ ਮਾਸਟਰ ਨੇ ਕੁੱਟਿਆ। ਮੈਂ ਪਾਪਾ ਕਹਿੰਦਾ ਕਿ ਮੈਂ ਮੂੰਹ ਜਿਹਾ ਦੂਜੇ ਲੋਟ ਕਰਿਆ, ਮਾਂ ਮਾਸਟਰ ਨੇ ਕੁੱਟਿਆ ਮੈਨੂੰ ਤਾਂ। ਕਹਿੰਦਾ ਕਿਹੜੇ ਨੇ? ਮਾਂ ਪੰਜਾਬੀ ਮਾਸਟਰ ਨੇ ਕੁੱਟਿਆ। ਕਹਿੰਦਾ ਕੋਈ ਨਾ ਚੱਲ, ਕਹਿੰਦਾ ਚੱਲਦੇ ਆ ਹੁਣੀ ਚੱਲਦੇ ਆ, ਗਏ ਤਾਂ ਨਹੀਂ ਹੋਣੇ ਅਜੇ ਮੈਨੂੰ। ਕਹਿੰਦਾ ਮਾਂ ਗਏ ਤਾਂ ਕਾਹਨੂੰ ਨੇ, ਅਜੇ ਤਾਂ ਦਸ ਪੰਦਰਾਂ ਮਿੰਟ ਤਾਂ ਹੈਗੇ ਨੇ ਵੀ ਫੇਰ ਤਾਂ ਜਾਣਗੇ ਹੀ। ਕਹਿੰਦਾ ਕੋਈ ਨਾ ਬੱਸ ਚੜ੍ਹਦੇ ਨੂੰ ਵੀ ਨਾਂ ਲਾ ਲਈਏ ਮੈਨੂੰ। ਕਹਿੰਦਾ ਆਪਾਂ ਥੱਲੇ ਜਾਣ ਨਹੀਂ ਦਿੰਦੇ। ਕਹਿੰਦਾ ਤੂੰ ਚੱਲ ਕੋਈ ਨਾ ਮੇਰੀ ਗੱਲ ਸੁਣ। ਬਾਗੇ ਕਰਨੀ ਅਸੀਂ ਬਾਗੇ ਉਦੋਂ ਐਡੀਆਂ ਐਡੀਆਂ ਅੱਖਾਂ ਕੱਢੇਗਾ ਨਹੀਂ ਉਹਦੇ ਨੇ, ਮਾਲ ਮੂਲ ਇਹਨੇ ਛਕ ਲਿਆ ਹੋਰ ਘਰੀ ਪਹਿਲੀ ਛਕਿਆ ਹੋਇਆ ਸੀ, ਹੋਰ ਮਾਰਿਆ ਪੱਕਾ ਇੱਕ। ਜਾ ਕੇ ਭਾਈ ਉਹ ਬੱਸ ਬੁੱਸ ਜੀ ਚੜ੍ਹਨ ਨੂੰ ਤਿਆਰ ਜੇ ਹੋ ਕੇ ਜਦੋਂ ਅੰਦਰੋਂ ਆਉਂਦੇ ਨੇ ਵੀ ਹੁਣ ਜਾਵਾਂਗੇ, ਉਹ ਭਾਈ ਕਈ ਕਈ ਮਾਸਟਰ ਤੇ ਕਹਿੰਦਾ ਵੀ ਪੰਜਾਬੀ ਮਾਸਟਰ ਕਿਹੜਾ ਤੁਹਾਡੇ ਚੋਂ?
ਉਹ ਕਹਿੰਦੇ ਦੂਜੇ ਗਾਣੀ ਪਰ ਡਰ ਜੇ ਗਏ ਵਿਚਾਰੇ, ਦੂਜੇ ਵੀ ਡਰ ਗਏ ਵੀ ਗੱਲ ਕੀ ਹੋ ਗਈ। ਤੇ ਭਾਈ ਉਹ ਗਾਣੀ ਹੈਗਾ ਦੀ ਬਾਣੀਆਂ ਦਾ ਮੁੰਡਾ ਹੈ ਤਾਂ ਵੱ- ਪਾਪੇ ਵਰਗੀ ਉਮਰ ਦਾ ਸੀਗਾ। ਕਹਿੰਦਾ ਜੀ ਮੈਂ ਆ ਪੰਜਾਬੀ ਮਾਸਟਰ। ਕਹਿੰਦਾ ਫਿਰ ਤੂੰ ਤੂੰ ਐ, ਕਹਿੰਦਾ ਤੈਨੂੰ ਐ ਪਤਾ ਨਹੀਂ ਵੀ ਜਦੋਂ ਕ- ਇਹ ਕਹਿੰਦਾ ਜਵਾਕ ਵੀ ਕਿਤਾਬ ਨਹੀਂ ਲਿਆ ਲਿਆ ਕੇ ਦਿੱਤੀ, ਤੂੰ ਜਵਾਕ ਨੂੰ ਕੁੱਟਿਆ, ਮੇਰੀ ਗੱਲ ਸੁਣ, ਐ ਕਿਵੇਂ ਕੁੱਟਿਆ ਤੈਂ? ਹੂੰ ਤੂੰ ਹੁਣ ਲੈ ਹੱਥ, ਕਹਿੰਦਾ ਉਹਨੂੰ ਕਹੀ ਜਾਵੇ ਤੂੰ ਹੁਣ ਲਾ ਹੱਥ ਇਹਦੇ, ਮੈਂ ਨੀ ਕਿਤਾਬ ਲਿਆ ਕੇ ਦਿੰਦਾ ਕੋਈ ਨਾ, ਜਿਹੜਾ ਕੁਛ ਕਰਨਾ ਤੂੰ ਕਰ ਲਈ। ਉਹ ਕਹਿੰਦੀ ਮੈਂ ਕਹਿੰਦਾ ਜੀ ਹੱਥ ਬੰਨ ਕੇ ਦੋਵੇਂ, ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਤੇ ਸਾਰਾ ਸਾਲ ਨਾ ਇਹਨੂੰ ਕਿਤਾਬ ਲੈ ਕੇ ਦਿਓ, ਮੈਂ ਇਹਨੂੰ ਅੱਜ ਤੋਂ ਬਾਅਦ ਨਹੀਂ ਕੁਛ ਕਹਿਣਾ। ਇਹ ਇਹਦਾ ਇਹ ਇਹਦਾ ਲਾਣੇਦਾਰ ਸੀ ਆਪਣਾ। ਇੱਕ ਤਾਂ ਬਹੁਤ ਗੱਲਾਂ ਨੇ, ਚੱਲ ਛੱਡ, ਹੁਣ ਆਪਾਂ ਕਿਤੇ ਫੇਰ ਕਰਾਂਗੇ ਬਾਕੀ ਗੱਲਾਂ।